ਬڑا ਮੰਦ ਭਾਗ ਹੈ ਤੇ ਨਕੀਂਤੀ ਜਾਣਾ ਚਲੇ ਜਾਣੀਆਂ ਇਹ ਦਰਸਾਉਂਦਾ ਹੈ ਵੀ ਅੱਜ ਦੀ ਤਰੀਕ ਦੇ ਵਿੱਚ ਸਰਕਾਰ ਕਿੰਨੀ ਇੱਕ ਸੰਜੀਦਾ ਹੈ ਇਸ਼ੂਜ਼ ਨੂੰ ਲੈ ਕੇ ਹਰ ਜਗ੍ਹਾ ਮਜ਼ਾਕ ਬਣਿਆ ਹੋਇਆ ਔਰ ਖਾਸ ਤੌਰ ਤੇ ਜਦੋਂ ਯੁੱਧ ਨਸ਼ਿਆਂ ਵਿਰੁੱਧ ਕਰਕੇ ਇਹਨਾਂ ਨੇ ਮੁਹਿੰਮ ਛੇੜੀ ਹੋਵੇ ਇਹਨਾਂ ਦੀ ਹਰ ਇੱਕ ਮੁਹਿੰਮ ਪਿਛਲੇ 3 ਸਾਲਾਂ ਤੋਂ ਜਿਹੜੀ ਵੀ ਇਹ ਛੇੜਦੇ ਆ ਉਹ ਇਸ ਤਰੀਕੇ ਬੁਰੀ ਤਰ੍ਹਾਂ ਐਕਸਪੋਜ਼ ਹੁੰਦੀ ਹੈ ਕੋਈ ਵੀ ਚਾਹੇ ਕੋਈ ਸਿੱਖਿਆ ਨੂੰ ਲੈ ਕੇ ਚਾਹੇ ਕੋਈ ਸਿਹਤ ਨੂੰ ਲੈ ਕੇ ਜਿੰਨੇ ਹੀ ਇਹਨਾਂ ਦੇ ਪ੍ਰੋਗਰਾਮ ਸੀ ਸਾਰੇ ਪੂਰੀ ਤਰ੍ਹਾਂ ਫਲॉप ਹੋਏ ਸਾਰੀ ਆਪੋਜੀਸ਼ਨ ਹਮੇਸ਼ਾ ਤੋਂ ਬੋਲਦੀ ਆਈ ਇਹ ਜਿਹੜੇ ਡਰਗ ਇਸ਼ੂ ਸੀ ਉਹ ਡਰਗ ਇਸ਼ੂ ਤੋਂ ਤੱਕ ਗਈ ਤਾਂ ਸ਼ਰਾਬ ਹੀ ਨਕਲੀ ਵਿਕਣ ਲੱਗ ਗਈ ਸਮਝੇਗਾ ਪਰ ਕੰਟਰੋਲ ਹੀ ਹੈ ਨਹੀਂ ਚਾਹੇ ਜਾਂਚ ਦਾ ਵਿਸ਼ਾ ਹੋਵੇ ਚਾਹੇ ਲੱਖ ਇਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਵੇ ਪਰ ਅੱਜ ਜੋ ਹੋਂਟਾਈ ਦੀਆਂ ਇਨਫੋਰਮੇਸ਼ਨ ਆਂਦੀ ਹੈ ਤੇ ਸਭ ਨੂੰ ਪਤਾ ਹੈ ਵੀ ਇਹ ਸ਼ਰਾਬ ਕਰਕੇ ਮੌਤਾਂ ਹੁੰਦੀਆਂ ਇਹ ਸ਼ਰਾਬ ਨਕਲੀ ਕੌਣ ਵੇਚ ਰਿਹਾ ਹੈ ਥੋੜੀ ਠੀਕਿਆ ਤੋਂ बिक ਰਹੀ ਹੈ ਜਾਂ ਕੋਈ ਮਾਫੀਆ ਹੈ ਜਿਹੜਾ ਐਕਟਿਵ ਹੈ ਜਿਹੜਾ ਸਰਕਾਰ ਦੀ ਪੈਟਨੇਚ ਥੱਲੇ ਸਰਕਾਰ ਦੇ ਆਪ ਦੇ ਛਤਰ ਛਾਇਆ ਥੱਲੇ ਕੰਮ ਕਰ ਰਿਹਾ ਹੈ ਅੱਜ ਤੱਕ ਸੁਣਦੇ ਸੀ ਕਿ ਉਸ ਸਾਈਡ ਤੇ ਮਾਝਾ ਸਾਈਡ ਤੇ ਫੂਲ ਸਟ੍ਰੈਟਜੀਜ਼ ਹੁੰਦੀਆਂ ਸੀਗੀਆਂ ਹੁਣ ਤਾਂ ਲੁਧਿਆਣੇ ਚਾ ਗਿਆ ਔਰ ਸਾਰੀ ਰਾਤ ਦਾ ਜੋ ਥੋੜੇ ਪਾਈਚਾਰੇ ਤੋਂ ਹੀ ਪਤਾ ਚੱਲਦਾ ਹੈ ਕਿਸੇ ਨਾ ਕਿਸੇ ਤਰੀਕੇ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਡਰਗੋ ਗੋਡੋ ਹੈ ਜੀ ਕਿ ਕਲਿੱਕ ਕਰਦੇ ਨਾਲ ਕੁਝ ਸਬਸਟੈਂਸ ਲੈ ਲਿਆ ਜੀ ਅਲੱਗ-ਅਲੱਗ ਤਰ੍ਹਾਂ ਦੀਆਂ ਹੈਗੀਆਂ ਠੀਕ ਹੈ ਜਦੋਂ ਤਾਈ ਪੋਸਟ ਮਾਰਮ ਦੀ ਰਿਪੋਰਟ ਆਏਗੀ ਉਹਨੂੰ ਟਾਈਮ ਲੱਗਣਾ ਹੈ ਪਰ ਇੱਕ ਗੱਲ ਪੱਕੀ ਹੈ ਵੀ ਇਹ ਸਰਕਾਰ ਦੀ ਫੇਲਿਅਰ ਅਜੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਕੀ ਅਫੀਸ਼ੀਅਲ ਬਾਇਓ ਡਿਵਾਈ ਕੀਤੀ ਹੈ ਉਹਨਾਂ ਨੂੰ ਉਹ ਕਹਿ ਰਹੇ ਕਿ ਇਹਦੇ ਵਿੱਚ ਕੁਝ ਵੀ ਜਿਹੜਾ ਹੈਗਾ ਨਾ ਸ਼ਰਾਬ ਦੀ ਸੀਗੀ ਨਾ ਕਿਸੇ ਤਰ੍ਹਾਂ ਦੀ ਕੋਈ ਵੀ ਸਮੈਲ ਨਹੀਂ ਇਹ ਅਫੀਸ਼ੀਅਲ ਬਾਇਓ ਡਿ ਨਹੀਂ ਛੇਤੀ ਉਹਨਾਂ ਦੀ ਦੇ ਦੇਣੀ ਬਿਗੈਰ ਕਿਸੇ ਜਾਂਚ ਤੋਂ ساری ਰਾਤ ਤੁਸੀਂ ਵੀ ਭਜਦੇ ਰਹੇ ਹੋ ਤੁਹਾਡੇ ਵੀ ਕੈਮਰਾਮੈਨ ਭਜਦੇ ਰਹੇ ਗਏ ਗੱਲ ਕਿਵੇਂ ਲੀਪਾ ਪੋਤੀ ਕੀਤੀ ਜਾ ਰਹੀ ਸੀ ਕਿਵੇਂ ਆਪਣਾ ਪਿੰਡਾ ਛੜਾਇਆ ਜਾ ਰਿਹਾ ਹੈ ਯਾਰ ਤੈਨੂੰ ਮੌਤਾ ਹੋ ਗਿਆ ਤੁਸੀਂ ਉਹਦੇ ਤੇ ਮਜ਼ਾਕ ਕਰ ਰਹੇ ਕੋਈ ਤੁਹਾਡੀ ਜਵਾਬ ਦੇ ਹੀ ਨਹੀਂ ਇੱਕ ਬਾਈਟ ਇੱਕ ਕਿਸੇ ਤੋਂ ਬਿਆਨ ਦਵਾ ਕੇ ਇਸ ਕੰਮ ਨੂੰ ਖਤਮ ਕਰਨਾ ਚਾਹੁੰਦੇ ਹੋ ਅੱਛਾ ਇਹ ਤੇ ਰਾਜਨੀਤਿਕ ਨਹੀਂ ਹੋਣੀ ਚਾਹੀਦੀ ਕਿ ਕਿ ਬੜੇ ਲੰਬੇ ਸਮੇਂ ਤੇ ਯੂਥ ਤੇ ਨਸ਼ੇ ਲੱਗ ਰਹੇ ਆ ਇਹਦੇ ਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ ਇਹਦੇ ਤੇ ਸੰਜੀਦਾ ਹੋਣਾ ਚਾਹੀਦਾ ਇਸ ਇਸ਼ੂ ਨੂੰ ਕੰਟਰੋਲ ਕਿਵੇਂ ਕਰਨਾ ਚਾਹੀਦਾ ਗੱਲ ਤਾਂ ਡਰਗ ਦੀ ਸੀ ਨਸ਼ਿਆਂ ਦੀ ਸੀ ਅੱਜ ਤਾਂ ਸਾਹਬ ਨਕਲੀ ਸ਼ਰਾਬ ਇਹਨਾਂ ਦੇ ਖੇਤਰ ਸ਼ਾਵਾਂ ਚ ਵੇਚ ਰਹੀ ਸਾਬ ਮੇਰਾ ਸਿੱਧਾ ਇਲਜ਼ਾਮ ਹੈ ਸਰ ਇਹਦੇ ਤੇ ਕਿਰਾ ਮਾਮਲਾ ਦੀ ਗੱਲ ਮੰਨ ਕਰਦੇ ਹਾਂ ਜੇ ਪਹਿਲਾਂ ਜੀ ਅਗਰ ਸਾਰਾ ਕੁਝ ਸਹੀ ਹੈ ਇਹਨਾਂ ਨੇ ਬਿਆਨ ਦਵਾਤੇ ਤਾਂ ਚਲੋ ਮੈਜਿਸਟ੍ਰੀਰੀਅਲ ਇਨਕੁਆਰੀ ਲਾਓ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ ਅੱਜ ਕਿਹਨੂੰ ਪੁਲਿਸ ਤੇ ਭਰੋਸਾ ਰਿਹਾ ਪੰਜਾਬ ਦੇ ਕਿਸੇ ਬੰਦੇ ਨੂੰ ਭਰੋਸਾ ਹੈ ਮੇਰੀ ਸਿੱਧੀ ਸਿੱਧੀ ਡਿਮਾਂਡ ਹੈ ਵੀ ਇਹ ਕਿਸੇ ਜੱਜ ਤੋਂ ਸਿਟਿੰਗ ਜੱਜ ਤੋਂ ਇਹਦੀ ਇਨਕੁਆਰੀ ਕਰਾਈ ਜਾਵੇ ਵੀ ਇਹਦੇ ਵਿੱਚ ਹੋਇਆ ਕੀ ਹੈ ਇੱਕ 24000 ਏਕੜ ਦੀ ਜ਼ਮੀਨ ਦਾ ਬੜਾ ਅੱਜ ਬਹੁਤ ਸੰਜੀਤਾ ਈਸ਼ੂ ਤੇ ਆਪਾਂ ਗੱਲ ਕਰਦੇ ਆ ਉਹਦੇ ਤੇ ਵੀ ਗੱਲ ਕਰਾਂਗੇ ਉਹ ਵੀ ਬਹੁਤ بڑا ਸਕੈਮ ਹੈ ਪਰ ਅੱਜ ਤਾਂ ਜਾਨਾਂ ਹੀ ਖਤਰੇ ਤੇ ਪਈਆਂ ਹੋ ਪਤਾ ਹੀ ਨਹੀਂ ਕੀ ਹੈ ਸ਼ਰਾਬ ਜਿਹੜਾ ਆਮ ਆਦਮੀ ਪੀਂਦਾ ਸੀ ਉਹਦੇ ਰੇਟ ਦੁੱਗਣੇ ਹੋ ਗਏ ਤੇ ਜਿਹੜਾ ਆਹ ਗਰੀਬ ਆਦਮੀ ਪੀਂਦਾ ਸੀਗਾ ਉਹਦਾ ਵੀ ਜਿਹੜਾ ਦੇਸੀ ਸ਼ਰਾਬ ਦਾ ਰੇਟ ਕਿੰਨਾ ਦੁੱਗਣਾ ਤਿੰਨਣਾ ਹੋ ਗਿਆ ਤੇ ਅਗਲਾ ਕੋਈ ਤੀਸਰਾ ਫਿਰ ਆਲਟਰਨੇਟ ਦੇਖਦਾ ਤਾਂ ਉਹ ਜਿਹੜੇ ਨਕਲੀ ਸ਼ਰਾਬ ਵਾਲੇ ਉਹ ਆਪਾਂ ਨਾ ਪਰੇ ਆ ਉਨ੍ਹਾਂ ਤੇ ਕੋਈ ਨਕੀਲ ਨਹੀਂ ਹੈ ਤੇ ਮੈਂ ਸਿੱਧਾ ਤੇ ਸਿੱਧਾ ਇਲਜ਼ਾਮ ਲਾਣਾ ਵੀ ਉਹ ਇਹਨਾਂ ਦੀ ਛਤਰ ਸ਼ਾਹ ਚੋਰਿਆ ਆਜੂ ਜੀ ਇਲੈਕਸ਼ਨ ਤੋਂ ਠੀਕ ਪਹਿਲਾਂ ਜਿਹੜੇ ਠੇਕੇ ਸੀ ਹੱਤੇ ਸੀ ਜਾਂ ਬਾਅਦ ਸੀ ਇਹਨਾਂ ਨੂੰ 12 ਵਜੇ ਦਾ ਟਾਈਮ ਉਹ ਵਧਾ ਕੇ 12 ਵਜੇ ਤੱਕ ਦਾ ਟਾਈਮ ਕਰ ਦਿੱਤਾ ਗਿਆ ਸੀ ਗੱਡੀ ਇਹ ਤਾਂ ਇਹਨਾਂ ਦੀ ਕਿਸ ਤਰੀਕੇ ਸੰਜੀਦਗੀ ਹੈ ਉਹ ਤੇ ਡਿਪੈਂਡ ਕਰਦਾ ਐਡਮਿਨਿਸਟ੍ਰੇਸ਼ਨ ਦੀ ਬਈ ਕੱਲੇ ਲੁਧਿਆਣੇ ਇਲੈਕਸ਼ਨ ਹੈ ਤੇ ਲੁਧਿਆਣੇ ਦੇ ਵਾਸਤੇ ਕਾਨੂੰਨ ਹੋਰ ਹੈ ਤੇ ਪੰਜਾਬ ਵਾਸਤੇ ਕਾਨੂੰਨ ਹੋਰ ਹੈ ਕੀ ਆਹ ਹੋ ਟਾਈਮਿੰਗ ਸਾਰੇ ਪੰਜਾਬ ਦੀ ਵਧਾਈ ਗਈ ਸੀ ਜਾਂ ਕੱਲੇ ਲੁਧਿਆਣੇ ਦੀ ਤੇ ਜੇ ਲੁਧਿਆਣੇ ਦੀ ਵਧਾਈ ਗਈ ਸੀਗੀ ਤਾਂ ਕਿਸ ਕਰਕੇ ਵਧਾਈ ਗਈ ਸਾਬ ਤੇ ਹੁਣ ਨਤੀਜਾ ਕੀ ਨਿਕਲਦਾ ਪਿਆ ਹੈ ਕੌਣ 12 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਸੜਕਾਂ ਤੇ ਘੁੰਮੇਗਾ ਅੱਜ ਤਾਂ ਸੜਕਾਂ ਦੇ ਉੱਤੇ ਦਿਨ ਦਿਹਾੜੇ ਘੁਮਣਾ ਔਖਾ ਹੋ ਗਿਆ ਪਿਆ ਲੋਲਟ ਆਰਡਰ ਦਾ ਜਿਹੜਾ ਲੈਵਲ ਆ ਅੱਜ ਸਭ ਤੋਂ ਥੜ੍ਹੇ ਲੈਵਲ ਤੇ ਪਹੁੰਚੇ ਹੋਏ ਹੈ ਤੇ ਟਾਈਮ ਨਹੀਂ ਮੈਂ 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 ਥੋੜੇ ਹਾਂਜੀ ਪਲੇਟਫਾਰਮ ਤੋਂ ਸਰਕਾਰ ਨੂੰ ਅਪੀਲ ਕਰਦਾ ਵੀ ਛੋਟੇ ਫੈਸਲਿਆਂ 'ਚ ਸੰਜੀਦਗੀ ਚਾਹੀਦੀ ਸਰਕਾਰ ਦੇ ਫੈਸਲੇ ਚਾਹੀਦੇ ਕਿਸੇ ਪਾਰਟੀ ਵਿਸ਼ੇਸ਼ ਦੇ ਫੈਸਲੇ ਨਹੀਂ ਚਾਹੀਦੇ ਵੀ ਅਸੀਂ ਇੱਕ ਇਲੈਕਸ਼ਨ ਜਿੱਤਣਾ ਹੈ ਤਾਂ ਉਹਦੇ ਵਾਸਤੇ ਟਾਈਮਿੰਗ ਵੀ ਹੋਰ ਕਰ ਦਈਏ ਅੱਜ ਦੀ ਤਾਰੀਖ ਦੇ ਵਿੱਚ ਜੋ ਕੁਝ ਵੀ ਹੋਣਾ ਉਹਦਾ ਲੁਧਿਆਣਾ ਦੇ ਵਿੱਚ ਸਿਰਫ ਤੇ ਸਿਰਫ ਲੁਧਿਆਣਾ ਵੈਸਟ ਵਿੱਚ ਹੀ ਹੋਣਾ ਔਰ ਬਾਕੀ ਲੁਧਿਆਣਾ 'ਚ ਹੋਣਾ ਹੀ ਨਹੀਂ ਲੁਧਿਆਣਾ ਤਾਂ ਐ ਜੁੜਿਆ ਹੋਇਆ ਵੀ ਜਿਹੜੇ ਵੈਸਟ 'ਚ ਰਹਿੰਦੇ ਆ ਉਹ ਕਾਰੋਬਾਰ ਬਾਹਰ ਕਰ ਦੇਣ ਜਿਹੜੇ ਇੱਧਰ ਦੁਕਾਨਦਾਰ ਨੇ ਰਹਿੰਦੇ ਉੱਧਰ ਨੇ ਤੁਸੀਂ ਕਿਸ ਤਰੀਕੇ ਨਾਲ ਲੁਧਿਆਣੇ ਨੂੰ ਵੀ ਐਡ ਕਰ ਲਓ